ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ jagjit singh dall। ਅੱਜ ਕਸਬਾ ਭਿੱਖੀਵਿੰਡ ਦੇ ਵਿੱਚ ਪਹੁੰਚੇ ਹਾਂ ਤੇ ਅ, ਦੁਕਾਨਦਾਰਾਂ ਦੇ ਨਾਲ ਵੀ ਰਾਬਤਾ ਕੀਤਾ। ਕੁਛ ਅ, ਜਿਹੜੀਆਂ ਅ, ਇੱਥੇ ਵੱਡੀਆਂ ਦੁਕਾਨਾਂ ਏ, ਉੱਥੇ ਜਾ ਕੇ ਅਸੀਂ ਜਿਹੜਾ ਵਿਜ਼ਿਟ ਕੀਤਾ, ਦੇਖਿਆ ਕਿ Diwali ਦੇ ਤਿਉਹਾਰਾਂ ਦੇ ਵਿੱਚ ਪਹਿਲਾਂ ਜਿਹੜੀਆਂ ਉਹ ਦੁਕਾਨਾਂ ਦੇ ਉੱਤੇ ਅ, ਰੌਣਕਾਂ ਲੱਗੀਆਂ ਹੁੰਦੀਆਂ ਸੀ, ਪਰ ਹੁਣ ਜਿਹੜਾ ਮਾਹੌਲ ਇਸ ਤਰ੍ਹਾਂ ਦਾ ਬਣ ਗਿਆ ਏ ਕਿ ਜਿਹੜੇ ਆ ਦੁਕਾਨਦਾਰ ਵੀ ਵਿਹਲੇ ਬੈਠੇ ਦਿਖਾਈ ਦੇ ਰਹੇ ਆ ਅਤੇ ਗਾਹਕਾਂ ਦੀ ਉਡੀਕ ਕਰ ਰਹੇ ਆ। Diwali ਦਾ ਜਿਹੜਾ ਤਿਉਹਾਰ ਆ, ਇਹ ਇੱਥੇ ਅਸੀਂ ਗੱਲਬਾਤ ਕਰਾਂਗੇ ਦੁਕਾਨਦਾਰਾਂ ਨਾਲ ਵੀ ਤੇ ਕੁਝ ਕਸਟਮਰਾਂ ਨਾਲ ਵੀ ਦੁਕਾਨ ਅ, ਗੱਲ ਕਰਾਂਗੇ ਕਿ ਕਿਸ ਤਰ੍ਹਾਂ ਦਾ ਜਿਹੜਾ ਇਹ ਉਹਨਾਂ ਨੂੰ ਇਸ Diwali ਤੇ ਲੱਗ ਰਿਹਾ ਤੇ ਕਿਉਂ ਜਿਹੜਾ ਖਾਲੀਪਣ ਅ, ਦੁਕਾਨਾਂ ਦੇ ਉੱਤੇ ਦੇਖਿਆ ਜਾ ਰਿਹਾ।
ਕਰੋਨਾ ਕਾਲ ਤੋਂ ਬਾਅਦ ਇਸ ਵਾਰ ਲੋਕਾਂ ਦੇ ਵਿੱਚ Diwali ਦਾ ਤਿਉਹਾਰ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ, ਪਰ ਇਸ ਸਭ ਦੇ ਵਿੱਚ ਦੁਕਾਨਦਾਰ ਕਿਤੇ ਨਾ ਕਿਤੇ ਖੁਸ਼ ਨਹੀਂ ਨਜ਼ਰ ਆ ਰਹੇ। ਦੁਕਾਨਦਾਰਾਂ ਨੇ ਕਿਹਾ ਹੈ ਕਿ ਬਾਜ਼ਾਰਾਂ ਦੇ ਵਿੱਚ ਪਹਿਲਾਂ ਦੇ ਵਾਂਗ ਰੌਣਕਾਂ ਨਹੀਂ ਨਜ਼ਰ ਆ ਰਹੀਆਂ। ਕਿਤੇ ਨਾ ਕਿਤੇ ਲੋਕ ਵੀ ਆਰਥਿਕ ਤੰਗੀ ਕਰਕੇ ਜੂਝਦੇ ਨਜ਼ਰ ਆ ਰਹੇ ਨੇ।
ਹਾਂਜੀ ਹਾਂਜੀ ਸਾ ਸਮਾਨ ਅਸੀਂ ਘੱਟੋ ਘੱਟ ਵੀ ਹਰ Diwali ਦੇ ਪੰਜਾਹ ਸੱਠ ਲੱਖ ਰੁਪਈਏ ਦਾ ਪਾ ਹੀ ਦਿੰਦੇ ਹਾਂ। ਐਤਕੀ ਅਸੀਂ ਹੋਰ ਜ਼ਿਆਦਾ ਪਾਇਆ ਕਿ ਐਤਕੀ ਚਲੋ Diwali ਵਧੀਆ ਲੱਗੂਗੀ, ਪਰ ਆਹ ਵੇਖ ਲਓ ਤੁਹਾਡੇ ਸਾਹਮਣੇ ਹੀ ਆ।
ਦੋ ਦਿਨ ਰਹਿ ਗਏ Diwali ਦੇ ਵਿੱਚ ਤੇ ਕੀ ਅਜੇ ਵੀ ਆਸ ਹੈਗੀ ਆ?
ਆ ਨਹੀਂ, ਕੋਈ ਆਸ ਨਹੀਂ ਹਾਲੇ ਤੱਕ ਤੇ ਕੋਈ ਆਸ ਨਹੀਂ ਆ। ਆ ਵੇਖ ਲਓ ਭਿੱਖੀਵਿੰਡ ਦੇ ਵਿੱਚ ਕੋਈ ਦੁਕਾਨਦਾਰ ਸਾਰੇ ਹੀ ਇਹੋ ਹਾਲ ਸਾਰਿਆਂ ਦੇ।
ਹੋ ਜਾਂਦੇ ਸੀ।
ਪਹਿਲਾਂ ਦਸ ਦਿਨ ਪਹਿਲਾਂ ਸਾਨੂੰ ਪਤਾ ਲੱਗ ਜਾਂਦਾ ਸੀ ਕਿ Diwali ਆ, ਵਾਕਈ ਆ ਗਈ ਆ Diwali.
ਵੀਰ ਜੀ, ਅੱਗੇ ਹਰ ਸਾਲ Diwali 'ਤੇ ਬੜੀ ਚਹਿਲ ਪਹਿਲ ਹੁੰਦੀ, ਭੀੜ ਭੜੱਕਾ, ਸਾਡੀਆਂ ਮਾਵਾਂ ਭੈਣਾਂ ਨੂੰ ਬੜੀ ਖੁਸ਼ੀ ਹੁੰਦੀ, ਬੜੀ ਖੁਸ਼ੀ ਨਾਲ ਸ਼ੋਪਿੰਗ ਕਰਦੀਆਂ ਸੀ। ਐਤਕੀ ਤਾਂ ਇਸ ਤਰ੍ਹਾਂ ਲੱਗਣ ਦੇ ਕੋਈ ਆਮ ਹੀ ਦਿਨ ਹੁੰਦੇ ਆ। ਇਹਦਾ ਕਾਰਨ ਇਹ ਵੀ ਆ, ਇੱਕ ਤਾਂ ਪੈਸੇ ਨਹੀਂ ਮੰਡੀਆਂ 'ਚੋਂ ਆਏ ਚੰਗੀ ਤਰ੍ਹਾਂ, ਇੱਕ ਹਰ ਇੱਕ ਕਿਸਾਨ, ਸਾਡਾ ਕੰਮ ਚੱਲਦਾ ਕਿਸਾਨ ਤੋਂ, ਕਿਸਾਨ ਦੱਬਿਆ ਪਿਆ ਕਰਜ਼ੇ 'ਤੇ। ਇੱਕ ਸਾਡੀਆਂ ਸਰਕਾਰਾਂ ਦੀਆਂ ਗਲਤ ਨੀਤੀਆਂ ਕਰਕੇ, ਗਲਤ ਫੈਸਲੇ ਲਏ ਆ, ਉਹਨਾਂ ਕਰਕੇ ਕੰਮ ਹੁੰਦੇ ਆ। ਕੋਈ ਇੱਕ ਤਾਂ ਸਾਨੂੰ ਵੇਖੋ, ਸਭ ਤੋਂ ਜਿਹੜੇ ਕਸਟਮਰ ਨੂੰ ਪੁੱਛੀਦਾ ਉਹਨੂੰ ਇਹੋ ਡਾਈ ਦੀ ਕਿੱਲਤ ਦੀ ਪਈ ਆ, ਸਾਨੂੰ ਡਾਈ ਨਹੀਂ ਮਿਲਦੀ। ਸਾਡੀ ਸਰਕਾਰ ਤੋਂ ਇੱਕ ਡਾਈ ਨਹੀਂ ਦਿੱਤੀ ਜਾਂਦੀ ਐਗਰੀਕਲਚਰ ਤੋਂ। ਗਲਤ ਫੈਸਲਾ ਕਿ ਸਾਡੇ ਕਿਸਾਨ ਬੈਠੇ ਆ ਦਿੱਲੀ, ਕੋਈ ਕੰਮ ਹੀ ਨਹੀਂ ਸਮਝ ਆਉਂਦੀ ਕਿਸੇ ਨੂੰ ਵੀ। Diwali ਤੋਂ ਪਹਿਲਾਂ ਇੱਕ ਮਹੀਨਾ ਹੀ ਬਿਲਕੁਲ ਰੈਡੀ ਹੋ ਜਾਈਦਾ ਸੀ, ਬਹੁਤ ਜ਼ਿਆਦਾ ਕੰਮ ਹੁੰਦਾ ਸੀ, ਬਾਅਦ 'ਚ ਕੰਮ ਬੜੇ ਚੱਲਦੇ ਸੀ। ਹੁਣ ਤਾਂ ਆਹ Diwali ਨੂੰ ਤਿੰਨ ਚਾਰ ਦਿਨ ਰਹਿ ਗਏ, ਕੋਈ ਬਹੁਤਾ ਕੋਈ ਖੁਸ਼ੀ ਜਿਹੀ ਵਾਲਾ ਮੌਕਾ ਜਿਹਾ ਨਹੀਂ ਲੱਗਣ ਡਿਆ।
ਕੀ ਕਾਰਨ ਸਮਝਦੇ ਹੋ ਇਸ ਦਾ?
ਕਾਰਨ ਜੀ ਸਰਕਾਰ ਦੀਆਂ ਗਲਤ ਨੀਤੀਆਂ ਹੈ। ਪੈਸਾ ਸਰਕਾਰ ਪਹਿਲੋਂ ਤਾਂ ਬਾਰਦਾਨਾ ਨਹੀਂ ਆਇਆ ਮੰਡੀਆਂ 'ਚ। ਸਾਡਾ ਕੰਮ ਚੱਲਦਾ ਐਗਰੀਕਲਚਰ ਦੇ ਸਿਰ ਤੋਂ, ਪਹਿਲੋਂ ਬਾਰਦਾਨਾ ਨਹੀਂ ਆਇਆ, ਫਿਰ ਪਰਚੇਜ ਬੜੀ ਲੇਟ ਹੋਈ ਆ, ਫਿਰ ਆ ਜਿਹੜੇ ਪੈਸੇ ਆਏ ਆ, ਹਰ ਇੱਕ ਕਿਸਾਨ ਬੜੀ ਮੁਸ਼ਕਲ ਦੀ ਸਥਿਤੀ 'ਚ ਆ। ਹਰ ਇੱਕ ਦੀ ਲਿਮਟਾਂ ਬਣੀਆਂ ਵਿਚਾਰੇ, ਇੱਕ ਦਿੱਲੀ ਬੈਠੇ ਆ, ਇੱਕ ਸੰਘਰਸ਼ ਕਰਨ ਦੇ ਆ, ਇੱਕ ਝੋਨਾ ਹੁਣ ਤਾਂ ਚੁੱਕਿਆ ਹੀ ਨਹੀਂ ਗਿਆ ਪਹਿਲੋਂ, ਤੇ ਹੁਣ ਪੈਸੇ ਲੇਟ ਹੁੰਦੇ ਆ।
SMZ Punjab ਦੇ ਲਈ ਤਰਨਤਾਰਨ ਤੋਂ jagjit singh dall ਦੀ ਰਿਪੋਰਟ।